ਗੱਲ ਹੈ ਸ਼ਾਮਨਾ ਕਰਨ ਨਾਮ ਦਾ ਬੰਦਾ ਸੀ ਉਮਰ 32 ਸਾਲ ਜਿਹੜਾ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਬਾਈਲ ਲੈ ਕੇ ਜਦੋਂ ਤਾਲਿਆਂ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਰਾ ਮਾਰ ਕੇ ਦਾ ਕਤਲ ਕਰ ਦਿੱਤਾ ਜਿਹਨੂੰ ਮੌਕੇ ਤੇ ਰੱਖ ਦਿੱਤਾ ਸੋ ਇਹ ਕਾਫੀ ਇਸ ਹੀ ਆਵਾਜ਼ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਿਹੜੀ ਵੀਡੀਓ ਨੂੰ ਪੜੀ ਸੀ। ਸੋ ਕਾਫੀ ਦੇ ਨਾਲ ਲੋਕਾਂ ਸਹਿਮ ਵੀ ਹੋ ਰਿਹਾ ਸੀ ਕਿ ਇਹ ਐਸੋਸਿਏਟਿਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀ ਦੇ ਸਾਥੇ ਐਸਪੀ ਸਿਟੀ ਐਸਪੀ ਸਿਟੀ 1 ਐਸਪੀ 3 ਜਾਂਚ ਜੀ ਹੈ ਇਹ ਸਚੂ ਸਰ। ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਇਹਨਾਂ ਨੂੰ ਅਰੈਸਟ ਕਰ ਲਏਗੇ ਜਿਹੜੇ ਕਿ ਅਮਨ ਮੀਤ ਤੇ ਯוגਰਾਜ ਨੇ ਹੋਰ ਤਾਂ ਪੰਜ ਦੇ ਦੋਸ਼ੀ ਸੀ ਇੱਕ ਗ੍ਰੁੱਪ ਦੇ ਅੰਦਰ ਸੀਗੇ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ ਦੋ ਇਹਦੇ ਵਿੱਚ ਮੋਟਰਸਾਈਕਲ ਵਰਤੇ ਗਏ ਸੀ ਪੂਰੀ ਵਾਰਦਾਤ ਦੇ ਵਿੱਚੋਂ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏ ਗਏ ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ ਸਿੰਸ 1 ਇਹ ਜੁਗਨਾ 100 ਉਹਦੇ ਬਾਰੇ ਨਾਮ ਵੀ ਨਾਟ ਜਸਟ ਉਹ ਬਟ ਉਹਦੇ ਵੀ ਇੱਕ ਬੱਚਾ ਜਿਹੜਾ ਮੂਲ ਵਾਲਾ ਹੈ 302 ਦਾ ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਜਿਹੜਾ ਰਾਜ ਤੇ ਪਹਿਲਾਂ ਰਿਪੋਰਟ ਨਹੀਂ ਹੈ ਪਹਿਲਾ ਬੱਚਾ ਅਮਨमीत ਜਿਹੜਾ 7 ਤਰੀਕ ਨੂੰ ਪੜਿਆ ਗਿਆ ਸੀ ਰਾਜ ਦੇ ਨਾਮ ਉਹਦੇ ਦੇ ਪਹਿਲਾ ਹੀ ਬੱਚਾ 307000 ਰੁਪਏ ਦਾ ਸੀ ਜਿਹੜਾ ਅਨਸ਼ੇਰ ਉਹਦੇ ਤੇ ਦੋ ਪਰਚੇ ਨੇ ਪਹਿਲਾ ਇੱਕ 307 ਦਾ ਦੋਨੋਂ ਤੇ 307 ਦੇ ਪਰਚੇ ਨੇ ਕਿ ਜਿਹੜਾ 14ਵਾਂ ਬੰਦਾ ਸੀਗਾ ਤਰਨ ਕਿਰਪਾਲ ਉਹਦੇ ਤੇ ਵੀ ਇੱਕ ਪਰਚਾ ਲੱਜਾਇਆ। ਸੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਇਹ ਕਿ ਉਹਨੇ ਨੂੰ ਲੈ ਕੇ ਇਹਨਾਂ ਦਾ ਆਪਸ ਚ ਲੜਾਈ ਸੀ। ਅਨਸ਼ੂ ਵਾਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਏ ਸੀ। ਸੋ ਇਹਦੇ ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏਗੇ ਨੇ। دو دوشیاں دو سات ترین جب ارسٹ کری سے پولیس ہوتے ہیں انہیں ایكسیڈنٹ ہوئے جیسے كافی میزر انہیں سٹا لگی ہیں سو ہوسپیٹل چڈمٹ كیا گیا انہوں ہوسپیٹل چہرے علاج نے سو علاج تو بعد ان پھر اس مفاد جہی كرونی كروائی ہوگی اس كی باقیوں ریمانڈ لی پیش كرتا كورٹ ریمانڈ لے کے ਬੋਲ دیکھو ਇਹ ਦੇਖ ਰਹੀ ਹੈ ਇਹ ਇਹਨਾਂ ਨੇ ਆ ਕੇ ਉਹਨੂੰ ਪੁੱਛ ਕੇ ਤੇ ਬਾਅਦ ਚੁ ਸ਼ਰਾ ਮਾਰ ਕੇ ਉਹਦਾ ਨਾਮ ਜਾਣ ਲਿਆ। ਸੋਸ਼ਲ ਮੀਡੀਆ ਤੇ ਤੁਸੀਂ ਕਹਿੰਦੇ ਦਿੱਤੀ ਸੀ ਕਿ ਕੁਝ ਨਾ ਸ਼ਾਇਦ ਆ ਕਿ ਉਹ ਜੀ ਕੋਈ ਚੀਜ਼ ਨਹੀਂ ਸਾਹਮਣੇ ਹੈ ਕਿ ਪਹਿਲਾਂ ਕੋਈ ਕੰਮ ਨਹੀਂ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਅਜਿਹਾ ਸੰਤਾਨ ਹੋਈ ਹੋਵੇ। ਇੰਸਟਾਗ੍ਰਾਮ ਤੇ ਸਭ ਨਹੀਂ ਸਾਡੇ ਕੋਲ ਇਹਦੇ ਬਾਰੇ ਅਜੇ ਤੱਕ ਕੋਈ ਕੰਪਲੀਟ ਹੈ। ਸਿਰ ਪਹਿਲਾਂ ਕਿਸ ਲੜਾਈ ਚ ਆੜੀ ਸ਼ਾਮ ਸੀ ਵੀ ਕਹੇ ਸੀ ਵੀ 307 ਦੇ ਪਰਚੇ ਗਏ। ਅੱਛਾ سر متکاری گواہی کیس کو لے کے کووڈ کے دیکھو یہ سارا انگیشن کا پارٹ ہے کہ یہ کارن ہے بٹ جا ٹریڈیوم جی کوئی اڈیشنل کارن ہوگا وہ انسٹیگیشن کے سامنے آ کے ਸਰ ਕੋਈ ਹੋਰ ਵੀ ਕੋਈ ਕਾਰਨ ਹੋਵੇਗਾ ਕਿ ਜਦ ਇਹ ਕਰਕੇ ਬਦੇ ਆਪਸ ਵਿੱਚ ਟੁੱਟਣੀ ਹੋਈ ਸਰ ਵਿਸ਼ਾਲ ਦੀ ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈਏ ਨਹੀਂ ਵਿਸ਼ਾਲ ਦੇ ਇਹਦੇ ਨਾਲ ਤਾਂ ਕੋਈ ਸ਼ਮੂਲੀਅਤ ਨਹੀਂ ਹੈ ਵਿਸ਼ਾਲ ਬਾਈਕ ਚਲਾ ਰਿਹਾ ਸੀਗਾ ਜੀ ਸੋ ਉਸਦੇ ਪਿੱਛੇ ਬੈਠਾ ਸੀ ਕਰਨ ਜਿਹੜਾ ਮਿੱਤਰ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ ਪਟਿਆ ਦਾ ਰੋਲ ਇਲਜ਼ਾਮ ਕੀਤਾ ਜਾ ਰਿਹਾ ਹੈ ਜੇ ਕੋਈ ਵੀ ਕੋਈ ਸ਼ਮੂਲੀਅਤ ਹੋਊਗੀ ਤੇ ਉਸ ਹਸਾਬ ਨਾਲ ਲੜਕੀ ਤੇ ਦਾਵਾ ਇਹ ਆਪਸੀ ਮੈਸੇਜ ਨਾ ਨਹੀਂ ਗਈ ਕਿ ਉਹਦੇ ਦੇ ਹੱਥੋਂ ਨਾ ਭੱਜੀ ਸਰ ਉਹਦੀ ਮਦਰ ਦਾ ਕਹਿਣਾ ਕਿ ਉਹ ਯਾਰ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਹਾ ਸੀ ਕਾਫੀ ਰੇਰਕੁੱਲ ਇਹ ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਐ ਜਾਂ ਕੋਈ ਚੀਜ਼ ਐ ਜਿਹੜੇ ਉਹ ਚਾਹਦੇ ਨੇ ਕਿ ਡਿਸਟ੍ਰਿਕਟ ਹੋਵੇ ਤਫतीश ਹੋ ਜਾਵੇ ਉਹਨੂੰ ਤੋਂ ਭਾਈ ਦਾ ਤਫतीश ਕੀਤੀ ਉਹ ਵੀ ਜਿਵੇਂ ਪਹਿਲਾਂ ਦੱਸਿਆ ਕਿ ਸੀਨੀਅਰ ਅਫਸਰ ਦੇ ਅਧੀਨ ਜਿਹੜੀ ਡਿਸਟ੍ਰਿਕਟ ਕਰੀ ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਪਲਾ ਨਾਲ ਲੱਗਦਾ ਹੈ ਕਿ ਇਹਦੇ ਤਫतीश ਜਿਆਣਾ ਬੰਦਾ ਉਹ ਤਫतीश ਤੇ ਅਗੇ ਨਾਲ ਕਰਕੇ نہیں کوئی چیز نہیں آئی وارننگ دینی چاہوں گا سارے کہ جی کوئی یہ چوری ہوتی ہے تو جیتیا جائے گا ਇਹ ਪਲਾਨ ਮਾਡਲ ਸੀਗਾ ਜੀ ਆ ਸਿਰਫਲੀ ਪਲਾਨ ਪਲਾਨ